ਅੱਜ ਭਾਜਪਾ ਨੂੰ ਲੱਗਿਆ ਵੱਡਾ ਝਟਕਾ, ਸੰਗਰੂਰ ਹਲਕੇ ਦੇ ਕਈ ਅਹੁਦੇਦਾਰ ਕਾਂਗਰਸ 'ਚ ਹੋਏ ਸ਼ਾਮਲ। ਸੰਗਰੂਰ ਹਲਕੇ ਵਿੱਚ ਭਾਰਤੀ ਜਨਤਾ ਪਾਰਟੀ ਬੀਜੇਪੀ ਨੂੰ ਅੱਜ ਉਸ ਸਮੇਂ ਵੱਡਾ ਝਟਕਾ ਲੱਗਿਆ, ਜਦੋਂ ਪਾਰਟੀ ਦੇ ਕਈ ਅਹਿਮ ਅਹੁਦੇਦਾਰ, ਸਰਗਰਮ ਵਰਕਰਾਂ ਨੇ ਆਪਣੇ ਸਾਥੀਆਂ ਸਮੇਤ ਕਾਂਗਰਸ ਪਾਰਟੀ ਦਾ ਦਾਮਨ ਪੱਲਾ ਫੜ ਲਿਆ। ਕਾਂਗਰਸ ਵਿੱਚ ਸ਼ਮੂਲੀਅਤ ਕਰਨ ਵਾਲੇ ਹਰੀ ਸਿੰਘ, ਸਾਬਕਾ ਚੇਅਰਮੈਨ ਬਲਾਕ ਸੰਮਤੀ ਫੱਗੂਵਾਲਾ, ਸਤਨਾਮ ਸਿੰਘ ਹਰਦਿੱਤਪੁਰਾ, ਜ਼ਿਲ੍ਹਾ ਸਕੱਤਰ, ਅਮਨ ਸਿੰਘ ਝਨੇੜੀ, ਜ਼ਿਲ੍ਹਾ ਪ੍ਰਧਾਨ ਸਪੋਰਟਸ ਵਿੰਗ ਬੀਜੇਪੀ, ਹਰੀ ਸਿੰਘ, ਗੁਰਸੇਵਕ ਸਿੰਘ ਖੇੜੀ ਗਿੱਲਾਂ, ਟਹਿਲ ਸਿੰਘ ਫੱਗੂਵਾਲ, ਗੁਲਾਬ ਸਿੰਘ ਫੰਮਣਾਲ ਕਿਸਾਨ ਵਿੰਗ, ਦਵਿੰਦਰ ਸਿੰਘ ਜ਼ਿਲ੍ਹਾ ਵਾਈਸ ਪ੍ਰੈਜ਼ੀਡੈਂਟ ਸਪੋਰਟਸ ਸੈੱਲ, ਮਹਿਕਵੀਰ ਸਿੰਘ ਜ਼ਿਲ੍ਹਾ ਵਾਈਸ ਪ੍ਰੈਜ਼ੀਡੈਂਟ ਸਪੋਰਟਸ ਸੈੱਲ, ਗੁਰਮੁਖ ਸਿੰਘ, ਲਵਪ੍ਰੀਤ ਸਿੰਘ, ਗੁਰਨੈਬ ਸਿੰਘ ਸਮੇਤ ਕਈ ਹੋਰ ਅਹੁਦੇਦਾਰ ਕਾਂਗਰਸ 'ਚ ਸ਼ਾਮਲ ਹੋਏ। ਇਹਨਾਂ ਆਗੂਆਂ ਨੇ
ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ।
ਸਿੰਗਲਾ ਨੇ ਇਸ ਮੌਕੇ ਕਿਹਾ ਕਿ ਭਾਜਪਾ ਦਾ ਵੋਟ ਚੋਰੀ ਮਾਡਲ ਅੱਜ ਲੋਕਾਂ ਦੇ ਸਾਹਮਣੇ ਬੇਨਕਾਬ ਹੋ ਗਿਆ। ਇਮਾਨਦਾਰ ਤੇ ਲੋਕ ਪੱਖੀ ਆਗੂ ਹੁਣ ਡੁੱਬਦੇ ਜਹਾਜ਼ ਨੂੰ ਛੱਡ ਕੇ ਕਾਂਗਰਸ ਪਰਿਵਾਰ ਵਿੱਚ ਸ਼ਾਮਲ ਹੋ ਰਹੇ ਹਨ। ਕਾਂਗਰਸ ਹਰ ਵਰਕਰ ਦਾ ਮਾਣ ਸਨਮਾਨ ਯਕੀਨੀ ਬਣਾਵੇਗੀ। ਭਾਜਪਾ ਦੇ ਅਹੁਦੇਦਾਰਾਂ ਦੇ ਖੁੱਲ੍ਹੇ ਇਲਜ਼ਾਮ। ਨਵੇਂ ਸ਼ਾਮਲ ਹੋਏ ਮੰਡਲ ਵਿੱਚ ਪ੍ਰਧਾਨ ਸਤਨਾਮ ਸਿੰਘ ਨੇ ਭਾਜਪਾ ਛੱਡਣ ਦੇ ਕਾਰਨ ਦੱਸਿਆ। ਉਹਨਾਂ ਦੱਸਿਆ ਕਿ ਉਮੀਦ ਨਾਲ ਪਾਰਟੀ ਜੁਆਇਨ ਕੀਤੀ, ਪਰ ਪਾਰਟੀ ਦੇ ਲੋਕਾਂ ਨੇ ਅਸਲੀ ਸਮੱਸਿਆ ਦੇ ਮੁੱਖ ਫੇਰ ਲਿਆ। ਉਹਨਾਂ ਕਿਹਾ ਕਿ ਭਾਜਪਾ ਦੇ ਹੇਠਲੇ ਪੱਧਰ ਦੇ ਵਰਕਰਾਂ ਦੀ ਗੱਲ ਸੁਣਨ ਦੀ ਬਜਾਏ ਸਿਰਫ ਕਾਰਪੋਰੇਟ ਹਿੱਤਾਂ ਨੂੰ ਤਰਜੀਹ ਦਿੱਤੀ ਜਾ ਰਹੀ ਹੈ। ਲੋਕਾਂ ਲਈ ਸਾਡੀਆਂ ਚਿੰਤਾਵਾਂ ਨੂੰ ਹਮੇਸ਼ਾ ਅਣਗੌਲਿਆ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਵਿਜੇਂਦਰ ਸਿੰਗਲਾ ਦੀ ਲੋਕ ਪੱਖੀ ਸੋਚ, ਸੰਗਰੂਰ ਹਲਕੇ ਵਿੱਚ ਵੱਡੇ ਹੋਏ ਵਿਕਾਸ ਪ੍ਰਭਾਵਿਤ ਹੋ ਕੇ ਕਾਂਗਰਸ 'ਚ ਸ਼ਾਮਲ ਹੋਏ। ਕਾਂਗਰਸ ਪਾਰਟੀ ਨੇ ਇਹਨਾਂ ਵਰਕਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ, ਸਰਗਰਮੀ ਨਾਲ ਲੋਕ ਪੱਖੀ ਰਾਜਨੀਤੀ ਭਾਗੀਦਾਰ ਬਣਨ ਲਈ ਪ੍ਰੇਰਿਤ ਕੀਤਾ। ਇਸ ਸਮੇਂ ਕਈ ਹੋਰ ਵਰਕਰ ਸ਼ਾਮਲ ਹੋਣ ਦੀ ਸ਼ਮੂਲੀਅਤ ਵਿੱਚ ਕਰਨ ਵਾਲਿਆਂ ਵਿੱਚ ਨਾਨਕ ਸਿੰਘ, ਗੁਰਪ੍ਰੀਤ ਸਿੰਘ, ਰਣਵੀਰ ਸਿੰਘ, ਦੀਪ ਸਿੰਘ, ਕਾਕਾ ਸਿੰਘ ਸਮੇਤ ਹੋਰ ਕਈ ਆਗੂ ਆਦਿ ਹਾਜ਼ਰ ਸਨ। ਰਿਪੋਰਟਰ ਰਾਜ ਖੁਰਮੀ ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਇਸ ਦੌਰਾਨ ਵਿਜੇ ਇੰਦਰ ਸਿੰਗਲਾ ਤੇ ਹਰੀ ਸਿੰਘ ਸਾਬਕਾ ਚੇਅਰਮੈਨ ਨੇ ਕੀ ਕਿਹਾ, ਜਰਾ ਸੁਣੋ।
ਬਤੌਰ ਸਿੱਖਿਆ ਮੰਤਰੀ, ਬਤੌਰ ਪੀਡਬਲਯੂਡੀ ਮਿਨਿਸਟਰ ਸਾਡੇ ਇਲਾਕੇ ਦਾ ਜੋ ਵਿਕਾਸ ਕੀਤਾ ਹੈ, ਉਹ ਹਮੇਸ਼ਾ ਹੀ ਇਲਾਕੇ ਦੇ ਲੋਕ ਉਹਨਾਂ ਦੀ ਤਾਰੀਫ ਤੇ ਉਹਨਾਂ ਦੇ ਕੀਤੇ ਕੰਮਾਂ ਤੇ ਪਹਿਰਾ ਦੇ ਰਹੇ ਨੇ। ਅੱਜ ਤੁਸੀਂ ਦਾਸ ਦੀ ਬੇਨਤੀ ਤੇ ਸ਼੍ਰੀ ਵਿਜੇਂਦਰ ਸਿੰਗਲਾ ਜੀ ਦੇ ਪਿਆਰ ਦੇ ਸਦਕਾ ਉਹਨਾਂ ਨੂੰ ਬੇਨਤੀ ਕੀਤੀ, ਉਹ ਕਹਿੰਦੇ ਪਾਰਟੀਆਂ ਨਾਲ ਮੇਰਾ ਕੋਈ ਸੰਬੰਧ ਨਹੀਂ, ਮੈਂ ਤਾਰੇ ਫੰਕਸ਼ਨ 'ਚ ਹਮੇਸ਼ਾ ਤੇਰੇ ਨਾਲ ਮੈਂ ਚਟਾਨ ਵਾਂਗੂ ਖੜ੍ਹਾ ਰਹਾਂਗਾ। ਉਹਨਾਂ ਦਾ ਮੈਂ ਬਹੁਤ ਰਿਣੀ ਹਾਂ। ਸਰਦਾਰ ਕਰਮਜੀਤ ਸਿੰਘ ਜੀ ਸਾਬਕਾ ਸਰਪੰਚ, ਸਰਦਾਰ ਹਰਜਿੰਦਰ ਸਿੰਘ ਜੀ ਮੰਨਾ, ਜਿਨ੍ਹਾਂ
ਸਮੇਂ ਦੇ ਬਸ ਕਈ ਵਾਰੀ ਹੋ ਜਾਂਦੇ ਨੇ ਫੈਸਲੇ, ਕਾਂਗਰਸ ਪਾਰਟੀ ਨੂੰ ਛੱਡ ਕੇ ਗਏ, ਅੱਜ ਇਸ ਸਮਾਗਮ ਦੇ ਵਿੱਚ ਜਿਨ੍ਹਾਂ ਦੇ ਇਕੱਲੇ ਇਕੱਲੇ ਨਾਂ ਵੀ ਬੋਲੇ ਜਾਣੇ ਨੇ, ਦੁਬਾਰਾ ਸਰਦਾਰ ਹਰੀ ਸਿੰਘ ਦੇ ਕਾਫਲੇ ਦੇ ਵਿੱਚ ਮੁੜ ਕੇ ਸ਼ਾਮਲ ਹੋ ਕੇ ਕਾਂਗਰਸ ਪਾਰਟੀ ਦੇ ਹੱਥ ਮਜ਼ਬੂਤ ਕਰ ਲਈ ਹੈ। ਸਰਦਾਰ ਹਰੀ ਸਿੰਘ ਭਾਵੇਂ ਛੱਡ ਗਏ ਸੀ ਕਾਂਗਰਸ ਪਾਰਟੀ ਨੂੰ, ਪਰੰਤੂ ਮੇਰੇ ਨਾਲ
ਮੈਂ ਤਾਂ ਤੁਹਾਡਾ ਸਿਰਫ ਪਿਆਰ ਤੇ ਆਸ਼ੀਰਵਾਦ ਚਾਹੁੰਦਾ। ਮੇਰੇ ਮਨ 'ਚ ਕੋਈ ਤਰੀ ਦੀ ਲਾਲਸਾ ਨਹੀਂ। ਮੈਂ ਤਾਂ ਆਪਣੀ ਪਾਰਟੀ ਨੂੰ ਕਿਹਾ, ਜਿੱਥੇ ਤੁਸੀਂ ਮੈਨੂੰ ਸਮਝਦੇ ਹੋ।
ਕਾਂਗਰਸ ਪਾਰਟੀ
ਅੱਜ ਬੜੀ ਖੁਸ਼ੀ ਹੈ ਕਿ ਸਾਡੇ ਹਰੀ ਸਿੰਘ ਫੱਗੂਵਾਲਾ ਜੀ, ਜੋ ਸਾਡੇ ਸਾਬਕਾ ਬਲਾਕ ਸੰਮਤੀ ਦੇ ਚੇਅਰਮੈਨ ਰਹੇ, ਵਾਈਸ ਚੇਅਰਮੈਨ ਮਾਰਕੀਟ ਕਮੇਟੀ ਦੇ ਰਹੇ, ਬਲਾਕ ਸੰਮਤੀ ਦੇ ਮੈਂਬਰ ਰਹੇ, ਐਸਸੀ ਸੈੱਲ ਦੇ ਸਾਡੇ ਚੇਅਰਮੈਨ ਰਹੇ, ਉਹ ਕੁਝ ਸਮਾਂ ਪਹਿਲਾਂ ਸਾਡੀ ਪਾਰਟੀ ਤੋਂ ਦੂਰ ਚਲੇ ਗਏ ਸੀ। ਬੀਜੇਪੀ ਵਿੱਚ ਜਾ ਕੇ ਉਹਨਾਂ ਨੇ ਕੰਮ ਕਰਨਾ ਚਾਲੂ ਕੀਤਾ ਸੀ। ਅੱਜ ਉਹ ਆਪਣੀ ਪੂਰੀ ਸੰਗਤ ਦੇ ਨਾਲ, ਆਪਣੇ ਪੂਰੇ ਸਾਥੀਆਂ ਦੇ ਨਾਲ ਵੱਖ-ਵੱਖ ਪਿੰਡਾਂ ਦੇ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਆਪਣੇ ਆਗੂ ਸਾਹਿਬਾਨਾਂ ਦੇ ਨਾਲ। ਤੇ ਮੈਂ ਆਪਣੇ ਆਪ ਨੂੰ ਤਾਕਤਵਰ ਮਹਿਸੂਸ ਕਰਦਾ ਹਾਂ ਔਰ ਮੈਂ ਔਰ ਮੇਰੇ ਸਾਰੇ ਕਾਂਗਰਸ ਪਾਰਟੀ ਦੇ ਵਰਕਰ ਜਿਹੜੇ ਪਿੰਡਾਂ ਚੋਂ ਅੱਜ ਸਾਥੀਆਂ ਨੇ ਆ ਕੇ ਸ਼ਮੂਲੀਅਤ ਕੀਤੀ ਹੈ, ਉਹਨਾਂ ਨਾਲ ਜੁੜ ਕੇ ਟੀਮ 'ਚ ਵੀ ਵਾਧਾ ਹੋਇਆ ਹੈ ਤੇ ਆਉਣ ਵਾਲੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣ ਦੇ ਵਿੱਚ ਵੱਡੇ ਪੱਧਰ ਦਾ ਫਾਇਦਾ ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਸਾਰਿਆਂ ਦੀ ਸਹਿਮਤੀ ਦੇ ਨਾਲ ਚੋਣ 'ਚ ਕੰਮ ਕਰਨ ਤੋਂ ਬਾਅਦ ਹੋਊਗਾ। ਤੇ ਮੈਂ ਅੱਜ ਆਪਣੇ ਆਪ ਨੂੰ ਖੁਸ਼ ਮਹਿਸੂਸ ਵੀ ਕਰਦਾ ਹਾਂ ਔਰ ਇਹਨਾਂ ਦਾ ਧੰਨਵਾਦ ਵੀ ਕਰਦਾ ਹਾਂ ਔਰ ਆਪਣੇ ਪਾਰਟੀ ਦੇ ਵਰਕਰਾਂ ਦਾ ਵੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਜਦੋਂ ਇਹ ਲੋਕ ਨਹੀਂ ਵੀ ਸੀਗੇ ਉਦੋਂ ਵੀ ਪਾਰਟੀ ਵਾਸਤੇ ਦਿਨ ਰਾਤ ਇੱਕ ਕਰਕੇ ਕੰਮ ਕੀਤਾ, ਉਸ ਔਖੇ ਵੇਲੇ ਵੀ ਖੜੇ ਰਹੇ ਪਾਰਟੀ ਦੇ ਨਾਲ ਔਰ ਅੱਜ ਸਾਰੇ ਮਿਲ ਕੇ ਅੱਜ ਪਾਰਟੀ ਦੇ ਵਿੱਚ ਇਕੱਠੇ ਹੋਏ ਹੈ। ਦੁਬਾਰਾ ਕਾਂਗਰਸ ਪਾਰਟੀ ਦਾ ਪਰਿਵਾਰ ਵਧਿਆ ਹੈ ਤੇ ਇਹ ਸਾਰਿਆਂ ਨੇ ਵੀ ਵਿਸ਼ਵਾਸ ਦਿੱਤਾ ਹੈ ਕਿ ਅਸੀਂ ਆਉਣ ਵਾਲੇ ਸਮੇਂ 'ਚ 2027 ਦੀ ਚੋਣ ਨੂੰ ਮੁੱਖ ਰੱਖਦੇ ਹੋਏ ਤੇ ਆਉਣ ਵਾਲੇ ਸਮੇਂ 'ਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਨੂੰ ਮੁੱਖ ਰੱਖਦੇ ਹੋਏ ਵੱਡੇ ਪੱਧਰ ਦਾ ਹੰਗਾਰਾ ਕਾਂਗਰਸ ਪਾਰਟੀ ਨੂੰ ਇਹਨਾਂ ਦੇ ਆਉਣ ਦੇ ਨਾਲ ਮਿਲੂਗਾ। ਸਾਰੇ ਜਿਹੜੇ ਸਾਥੀਆਂ ਨੇ ਅੱਜ ਜੁਆਇਨ ਕੀਤਾ ਹੈ, ਚਾਹੇ ਉਹ ਅਮਨ ਜੀ ਸਾਡੇ ਬੀਜੇਪੀ ਦੇ ਜ਼ਿਲ੍ਹੇ ਦੇ ਯੂਥ ਦੇ ਪ੍ਰਧਾਨ ਸੀ, ਚਾਹੇ ਸਤਨਾਮ ਜੀ ਜੋ ਕਿ ਹਰਦਿੱਤਪੁਰੇ ਤੋਂ ਹੈ, ਚਾਹੇ ਗੁਲਾਬ ਜੀ ਜਿਹੜੇ ਕਿ ਥੰਮਣਵਾਲ ਤੋਂ ਹੈ ਤੇ ਚਾਹੇ ਗੁਰਸੇਵ ਜੀ ਸਾਡੇ ਖੇੜੀ ਗਿੱਲਾਂ ਤੋਂ ਹੈ, ਇਹ ਸਾਰੇ ਸਾਥੀ ਔਰ ਇਹਨਾਂ ਦੀ ਟੀਮ ਦੇ ਸਾਰੇ ਸਾਥੀ, ਕਈ ਬੀਜੇਪੀ ਦੇ ਯੂਥ ਦੇ ਵਾਈਸ ਪ੍ਰਧਾਨਾਂ ਨੇ ਵੀ ਜੁਆਇਨ ਕੀਤਾ ਹੈ। ਤੇ ਮੈਂ ਸਾਰਿਆਂ ਨੂੰ ਜਿੱਥੇ ਜੀ ਆਇਆਂ ਆਖਦਾ, ਉੱਥੇ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਆਪਣੇ ਬਲਾਕ ਪ੍ਰਧਾਨ ਸਾਡੇ ਗੁਰਦੀਪ ਘਰਾਚੋ ਜੀ ਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜਗਦੇਵ ਗਾਗਾ ਜੀ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਦੇ ਸਹਿਯੋਗ ਦੇ ਸਦਕਾ ਇਹ ਸਾਰਿਆਂ ਦੀ ਅੱਜ ਸ਼ਮੂਲੀਅਤ ਕਾਂਗਰਸ ਪਾਰਟੀ ਵਿੱਚ ਹੋ ਸਕੀ।
ਸਿੰਗਲਾ ਸਾਹਿਬ, ਜਿਮਨੀ ਚੋਣ ਲੰਘ ਕੇ ਹਟੀ ਆ, ਕਿਵੇਂ ਦੇ?
ਜਿਮਨੀ ਚੋਣ ਆਪਾਂ ਸਭ ਨੂੰ ਪਤਾ ਹੈ ਕਿ ਤਰਨਤਾਰਨ ਇੱਕ ਪੰਥਕ ਸੀਟ ਸੀ, ਲੰਬੇ ਸਮੇਂ ਤੋਂ ਉੱਥੇ ਦੂਜੀਆਂ ਪਾਰਟੀਆਂ ਦਾ ਉੱਥੇ ਜੇਤੂ ਕਰਾਰ ਉਹਨਾਂ ਨੂੰ ਮਿਲਦਾ ਸੀ ਔਰ ਇਸ ਵਾਰ ਜਦੋਂ ਜਿਮਨੀ ਚੋਣ ਚੱਲੀ, ਮੌਜੂਦਾ ਸਰਕਾਰ ਦੇ ਹੱਕ ਵਿੱਚ ਹਮੇਸ਼ਾ ਜਿਮਨੀ ਚੋਣ ਹਮੇਸ਼ਾ ਉਹਨਾਂ ਦੇ ਹੱਕਾਂ ਦੀ ਗੱਲ ਹੁੰਦੀ ਹੈ, ਕਿਉਂਕਿ ਉਹ ਪੰਥਕ ਸੀਟ ਸੀ, ਇਸ ਕਰਕੇ ਕਾਂਗਰਸ ਪਾਰਟੀ ਨੂੰ ਵੱਧ ਨੁਕਸਾਨ ਹੋਇਆ ਔਰ ਕਈ ਗਲਤੀਆਂ ਸਾਡੇ ਲੀਡਰ ਸਾਹਿਬਾਨਾਂ ਤੋਂ ਵੀ ਹੋਈਆਂ ਜਿਸ ਦੀ ਮਾਫੀ ਉਹਨਾਂ ਨੇ ਮੰਗੀ ਤੇ ਲੋਕਾਂ ਨੇ ਸ਼ਾਇਦ ਉਸ ਗੱਲ ਦਾ ਗੁੱਸਾ ਵੀ ਆਪਣੇ ਮਨ 'ਚ ਰੱਖਿਆ। ਔਰ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਇਕਜੁੱਟ ਹੋ ਕੇ ਵਧੀਆ ਤਰੀਕੇ ਨਾਲ ਲੜਾਈ ਲੜੂਗੀ ਤਾਂ ਕਿ 2027 ਦੇ ਵਿੱਚ ਕਾਂਗਰਸ ਪਾਰਟੀ ਦੀ ਵੱਡੀ ਜਿੱਤ ਹੋ ਸਕੇ।
ਸਿੰਗਲਾ ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸਿਆਸੀ ਬਿਆਨ, ਜਿਸ ਤਰ੍ਹਾਂ ਕਾਂਗਰਸ ਪ੍ਰਧਾਨ ਵੱਲੋਂ ਮਤਲਬ ਕਿ ਜੂੜਿਆਂ ਨੂੰ ਫੜ ਕੇ ਬੱਚਿਆਂ ਨਾਲ ਜਾਂ ਬੂਟਾ ਸਿੰਘ ਤੇ ਇੱਕ ਉਹ ਕਰਨਾ, ਉਹਨੂੰ ਪ੍ਰਧਾਨ ਨੂੰ, ਕਿਉਂਕਿ ਪੰਥਕ ਸੀਟ ਸੀ, ਕੀ ਉਹ ਜਾਇਜ਼ ਸੀ?
ਮੈਂ ਇਹੀ ਤਾਂ ਕਿਹਾ ਕਿ ਉਹ ਪੰਥਕ ਸੀਟ ਸੀ ਤੇ ਕਈ ਗਲਤੀਆਂ ਸਾਡੇ ਲੀਡਰ ਸਾਹਿਬਾਨ ਤੋਂ ਹੋਈਆਂ, ਜਿਸ ਦੀ ਮਾਫੀ ਵੀ ਉਹਨਾਂ ਨੇ ਮੰਗੀ, ਪਰ ਲੋਕਾਂ ਨੇ ਉਸ ਗੱਲ ਨੂੰ ਆਪਣੇ ਮਨ 'ਚ ਰੱਖਿਆ, ਇਸ ਕਰਕੇ ਉਸ ਦਾ ਨਤੀਜਾ ਚੰਗਾ ਨਹੀਂ ਆਇਆ ਔਰ ਕਾਂਗਰਸ ਪਾਰਟੀ ਦੀ ਹਾਰ ਵੱਡੇ ਪੱਧਰ ਦੀ ਹੋਈ। ਔਰ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਮਿਲ ਕੇ ਆਪਣੀਆਂ ਗਲਤੀਆਂ ਨੂੰ ਸੁਧਾਰਾਂਗੇ ਔਰ ਮਿਲ ਕੇ ਪਾਰਟੀ ਦੀ ਲੜਾਈ ਲੜਾਂਗੇ ਔਰ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦੀ ਜਿੱਤ ਹੋ ਸਕੇ, ਉਸ ਵਾਸਤੇ ਮਿਲ ਕੇ ਕੰਮ ਕਰਾਂਗੇ।
ਪੀਯੂ ਦੇ ਵਿੱਚ ਜਿਹੜਾ ਚੱਲ ਰਿਹਾ ਸਟੂਡੈਂਟਾਂ ਦਾ, ਉਹਨੂੰ ਕਿਵੇਂ?
ਦੇਖੋ, ਉਹ ਤਾਂ ਆਪਾਂ ਸਾਰੇ ਸਮਝਦੇ ਹਾਂ ਕਿ ਉਹ ਤਾਂ ਇੱਕ ਤਰੀਕੇ ਨਾਲ ਆਰਐਸਐਸ ਬੀਜੇਪੀ ਸਾਡੀ ਯੂਨੀਵਰਸਿਟੀ ਦੇ ਉੱਪਰ ਡਕੈਤੀ ਮਾਰਨਾ ਚਾਹੁੰਦੀ ਹੈ। ਯੂਨੀਵਰਸਿਟੀ ਦੀ ਸੈਨੇਟ ਦੇ ਵਿੱਚ 91 ਮੈਂਬਰ ਹੁੰਦੇ ਆ ਔਰ ਉਹਦੇ ਚੋਂ 67 ਮੈਂਬਰ ਇਲੈਕਟਿਡ ਹੁੰਦੇ ਆ ਔਰ ਜਿਹੜੇ ਇਲੈਕਟਿਡ ਮੈਂਬਰ ਹੁੰਦੇ ਆ, ਉਹ ਅੱਡ-ਅੱਡ ਆਰਗੇਨਾਈਜੇਸ਼ਨਸ ਚੋਂ ਆਉਂਦੇ ਆ, ਅੱਡ-ਅੱਡ ਗ੍ਰੈਜੂਏਟਸ ਚੋਂ ਆਉਂਦੇ ਆ ਜਾਂ ਅੱਡ-ਅੱਡ ਜਗ੍ਹਾ ਤੋਂ ਆਉਂਦੇ ਆ, ਐਲੂਮਨਾਈ ਆਉਂਦੇ ਆ ਔਰ ਉਹ ਲੋਕ ਬੱਚਿਆਂ ਦੇ ਹੱਕਾਂ ਦੀ ਗੱਲ ਯੂਨੀਵਰਸਿਟੀ ਦੀ ਸਿੰਡੀਕੇਟ ਦੇ ਵਿੱਚ ਤੇ ਯੂਨੀਵਰਸਿਟੀ ਦੀ ਸੈਨੇਟ ਵਿੱਚ ਰੱਖਦੇ ਆ। ਪਿਛਲੇ ਸਵਾ ਸਾਲ ਤੋਂ ਚੋਣਾਂ ਨਹੀਂ ਹੋਈਆਂ ਤੇ ਹੁਣ ਜਦੋਂ ਚੋਣਾਂ ਨਹੀਂ ਹੋਈਆਂ ਤਾਂ ਯੂਨੀਵਰਸਿਟੀ ਨੇ ਸੈਨੇਟ ਦੀ ਜਿਹੜੀ ਗਿਣਤੀ ਸੀ 91 ਤੋਂ ਘਟਾ ਕੇ 31 ਦੀ ਕਰਤੀ ਤੇ ਜਦੋਂ ਸਾਰਿਆਂ ਨੇ ਧਰਨਾ ਲਾਇਆ, ਉਹ ਆਰਡਰ ਨੂੰ ਵਿਡਰਾਅ ਕਰ ਲਿਆ ਕਿ ਤਾਂ ਕਿ ਅਸੀਂ 31 ਦੀ ਜਗ੍ਹਾ 91 ਕਰਾਂਗੇ। ਹੁਣ ਤਾਂ ਯੂਨੀਵਰਸਿਟੀ ਦੇ ਨੌਜਵਾਨ ਬੱਚਿਆਂ ਦੀ ਮੰਗ ਇਹੀ ਹੈ ਕਿ ਸਾਡਾ ਯੂਨੀਵਰਸਿਟੀ ਦਾ ਇਲੈਕਸ਼ਨ ਸੈਨੇਟ ਦਾ ਅਨਾਉਂਸ ਕਰੋ। ਜੇ ਤੁਹਾਡੇ ਮਨ ਦੇ ਵਿੱਚ ਕੋਈ ਚੋਰ ਨਹੀਂ ਹੈ ਤਾਂ ਸੈਨੇਟ ਦਾ ਇਲੈਕਸ਼ਨ ਅਨਾਉਂਸ ਕਰੋ, 91 ਸੀਟਾਂ ਦਾ ਇਲੈਕਸ਼ਨ ਹੋਵੇ, ਲੋਕ ਜਿੱਤ ਕੇ ਆਉਣ ਤੇ ਜਿਹੜੇ ਪੰਜਾਬ ਦੇ 200 ਕਾਲਜਾਂ 'ਚ ਪੜ੍ਹਨ ਵਾਲੇ ਪੰਜਾਬ ਦੇ ਬੱਚਿਆਂ ਦਾ ਭਵਿੱਖ ਜਿਹੜਾ ਪੰਜਾਬ ਯੂਨੀਵਰਸਿਟੀ ਨਾਲ ਜੁੜਿਆ ਹੈ, ਉਹ ਸੁਰੱਖਿਅਤ ਰਹਿ ਸਕੇ। ਤਾਂ ਮੈਂ ਸਮਝਦਾ ਕਿ ਉਸ ਮੰਗ ਨੂੰ ਮਜ਼ਬੂਤ ਕਰਨ ਵਾਸਤੇ ਪੰਜਾਬ ਯੂਨੀਵਰਸਿਟੀ ਵਿੱਚ ਸਾਰੀਆਂ ਪਾਰਟੀਆਂ ਨੇ ਜ਼ੋਰਦਾਰ ਤਰੀਕੇ ਨਾਲ ਹੁੰਗਾਰਾ ਮਾਰਿਆ, ਪਰ ਬੀਜੇਪੀ ਤੇ ਆਰਐਸਐਸ ਨੇ ਔਰ ਹਾਲੇ ਸੈਨੇਟ ਦਾ ਇਲੈਕਸ਼ਨ ਅਨਾਉਂਸ ਨਹੀਂ ਕੀਤਾ। ਔਰ ਮੈਂ ਉਮੀਦ ਕਰਦਾ ਔਰ ਮੈਂ ਬੇਨਤੀ ਕਰਦਾ ਕਿ ਉਸ ਇਲੈਕਸ਼ਨ ਸੈਨੇਟ ਦੇ ਨੂੰ ਜਲਦੀ ਅਨਾਉਂਸ ਕਰਨ ਤਾਂ ਕਿ ਬੱਚਿਆਂ ਦਾ ਜੋ ਭਵਿੱਖ ਹੈ ਜਾਂ ਜੋ ਸੈਨੇਟ ਦੇ ਮੈਂਬਰਸ, ਕਿਉਂਕਿ ਮੈਂ ਉਦੋਂ ਜਦੋਂ ਗਿਆ ਪਤਾ ਕੀਤਾ ਤਾਂ ਸੈਨੇਟ ਦੇ ਮੈਂਬਰਸ ਨੂੰ ਕੋਈ ਤਨਖਾਹ ਵੀ ਨਹੀਂ ਮਿਲਦੀ, ਕੋਈ ਆਨਰੇਰੀਅਮ ਵੀ ਨਹੀਂ ਮਿਲਦਾ। ਹਾਂ, ਉਹਨਾਂ ਨੂੰ ਮੀਟਿੰਗ ਤੇ ਆਉਣ ਜਾਣ ਦਾ ਟੀਏਡੀਏ ਦਾ ਖਰਚਾ ਮਿਲਦਾ ਹੈ, ਜਾਂ ਉਹਨਾਂ ਦੇ ਕਹਿਣ ਦੇ ਉੱਪਰ ਕਦੇ ਗੈਸਟ ਹਾਊਸ ਬੁੱਕ ਹੋ ਜਾਂਦਾ। ਜੇ ਕਿਸੇ ਨੇ ਪੀਜੀਆਈ ਦੇ ਵਿੱਚ ਕਿਸੇ ਦਾ ਮਰੀਜ਼ ਆ ਜਾਏ, ਕੋਈ ਰਿਸ਼ਤੇਦਾਰ ਬਿਮਾਰ ਹੋ ਜਾਏ, ਤਾਂ ਪੰਜਾਬ ਯੂਨੀਵਰਸਿਟੀ ਵਿੱਚ ਗੈਸਟ ਹਾਊਸ ਬੁੱਕ ਹੋ ਜਾਂਦਾ ਹੈ। ਤਾਂ ਇਹ ਛੋਟੀਆਂ-ਛੋਟੀਆਂ ਸਹੂਲਤਾਂ ਯੂਨੀਵਰਸਿਟੀ ਦੇ ਸੈਨੇਟ ਮੈਂਬਰਸ ਨੂੰ ਮਿਲਦੀਆਂ ਔਰ ਸਾਨੂੰ ਸਾਰਿਆਂ ਨੂੰ ਮਿਲ ਕੇ ਉਸ ਗੱਲ ਦੇ ਉੱਪਰ ਹੰਭਲਾ ਮਾਰਨਾ ਚਾਹੀਦਾ ਹੈ। ਔਰ ਮੈਂ ਬੀਜੇਪੀ ਦੀ ਦਿੱਲੀ ਦੀ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਔਰ ਨਾਲ ਦੀ ਨਾਲ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵੀ ਬੇਨਤੀ ਕਰਨਾ ਚਾਹੁੰਦਾ ਕਿ ਸੈਨੇਟ ਅਗਰ ਤੁਸੀਂ ਆਪਣਾ ਨੋਟੀਫਿਕੇਸ਼ਨ 91 ਤੋਂ 31 ਕਰਨ ਵਾਲਾ ਵਿਡਰਾਅ ਕਰ ਲਿਆ, ਤਾਂ ਸੈਨੇਟ ਦੀ ਇਲੈਕਸ਼ਨ ਦਾ ਜਿਹੜਾ ਸ਼ਡਿਊਲ ਅਨਾਉਂਸ ਕਰ ਦਿਓ ਤਾਂ ਕਿ ਬੱਚਿਆਂ ਦਾ ਧਰਨਾ ਖਤਮ ਹੋ ਜਾਏ ਔਰ ਯੂਨੀਵਰਸਿਟੀ ਦੀ ਸੈਨੇਟ ਦਾ ਇਲੈਕਸ਼ਨ ਹੋਵੇ ਔਰ ਲੋਕ ਆਪਣਾ ਚੋਣ ਲੜ ਕੇ ਜਿੱਤ ਕੇ ਆਉਣ ਔਰ ਪੰਜਾਬ ਦੇ 200 ਕਾਲਜਾਂ 'ਚ ਪੜ੍ਹਨ ਵਾਲੇ ਬੱਚਿਆਂ ਦੇ ਹੱਕਾਂ ਨੂੰ ਅਸੀਂ ਬਰਕਰਾਰ ਰੱਖ ਸਕੀਏ। ਬੀਜੇਪੀ ਕਹਿੰਦੀ ਜਿਹਦਾ ਖੜਾ ਹੈ।
ਸਿੰਗਲਾ ਸਾਹਿਬ, ਸੰਗਰੂਰ ਸੀਐਮ ਦਾ ਜ਼ਿਲ੍ਹਾ ਹੈ। ਇਸ ਟਾਈਮ ਕਹਿ ਸਕਦੇ ਹਾਂ ਕਿ ਕੂੜੇ ਵਾਲਾ ਸ਼ਹਿਰ ਵੱਜਣ ਲੱਗ ਗਿਆ, ਜਿਸ ਤਰ੍ਹਾਂ ਤੁਸੀਂ ਨਿਊਜ਼ ਦੇ ਵਿੱਚ ਵੀ ਦੇਖਿਆ, ਹਸਪਤਾਲ ਦੇ ਵਿੱਚ ਵੀ ਬੁਰਾ ਹਾਲ ਹੈ। ਕਿਵੇਂ ਦੇਖਦੇ ਹੋ? ਕੂੜੇ ਦੇ ਡੰਪ ਲਈ ਜਗ੍ਹਾ ਹੈ ਨਹੀਂ ਇਹਨਾਂ ਕੋਲ।
ਦੇਖੋ, ਗੱਲ ਇਹ ਹੈ ਕਿ ਸਭ ਤੋਂ ਪਹਿਲਾਂ ਮਾੜੀ ਗੱਲ ਇਹ ਹੈ ਕਿ ਸੁਨਾਮ ਤੋਂ ਚਿਕਨਗੁਨੀਆ ਸ਼ੁਰੂ ਹੋਇਆ, ਸੰਗਰੂਰ ਤੱਕ ਪਹੁੰਚਿਆ, ਹੁਣ ਬਰਨਾਲੇ ਤੱਕ ਵੀ ਜਾ ਵੜਿਆ, ਮਾਨਸੇ ਤੱਕ ਵੀ ਚਿਕਨਗੁਨੀਆ ਜਾ ਵੜਿਆ, ਭਵਾਨੀਗੜ੍ਹ ਤੱਕ ਵੀ ਚਿਕਨਗੁਨੀਆ ਦੀ ਸ਼ਿਕਾਇਤ ਆਪਾਂ ਨੂੰ ਸੁਣਨ ਨੂੰ ਮਿਲਣ ਲੱਗ ਚੁੱਕੀ। ਕੱਲੇ ਕੱਲੇ ਪਿੰਡ 'ਚ ਲੋਕ ਅੱਜ ਬਿਮਾਰ ਪਏ ਹੈ। ਔਰ ਮੈਂ ਸਮਝਦਾ ਕਿ ਸਰਕਾਰਾਂ ਨੂੰ ਕੂੜੇ ਨੂੰ ਸਾਫ਼ ਕਰਨ ਵਾਲੀ ਗੱਲ ਹੋਵੇ ਜਾਂ ਸਫਾਈ ਨਾਲ ਜੁੜੀ ਗੱਲ ਹੋਵੇ ਜਾਂ ਸੀਵਰੇਜ ਦੀ ਜਿਹੜੀ ਚੋਕਿੰਗ ਹੈ ਉਹਦੀ ਕਲੀਨਿੰਗ ਦੀ ਗੱਲ ਹੋਵੇ, ਚਾਹੇ ਪਿੱਛੇ ਜਿਹੇ ਸਰਕਾਰ ਨੇ ਬਹੁਤ ਸਾਰੀਆਂ ਸੁਪਰ ਸਕਸ਼ਨ ਮਸ਼ੀਨਾਂ ਦਾ ਉਦਘਾਟਨ ਕੀਤਾ ਸੀ, ਚਾਹੇ ਉਹਨਾਂ ਦੀ ਵਰਤੋਂ ਦੀ ਗੱਲ ਹੋਵੇ, ਇਹ ਸਾਰੀਆਂ ਗੱਲਾਂ ਇੱਕ ਜ਼ਿੰਮੇਵਾਰ ਸਰਕਾਰ ਨੂੰ ਕਰਨੀਆਂ ਚਾਹੀਦੀਆਂ ਤਾਂ ਕਿ ਕੂੜੇ ਦਾ ਵੀ ਹੱਲ ਹੋ ਸਕੇ, ਸੀਵਰੇਜ ਜਿਹੜਾ ਚੋਕ ਹੈ ਉਹਦਾ ਵੀ ਹੱਲ ਹੋ ਸਕੇ ਔਰ ਉਸ ਦੇ ਨਾਲ ਨਾਲ ਫੌਗਿੰਗ ਹੋਵੇ ਦੱਬ ਕੇ, ਤਾਂ ਕਿ ਮੱਛਰਾਂ ਦੀ ਕਰਕੇ ਜਾਂ ਜਿਹੜੇ ਗੰਦ ਦੇ ਕਰਕੇ ਚਿਕਨਗੁਨੀਆ ਵਰਗੀ ਬਿਮਾਰੀ ਫੈਲ ਰਹੀ ਹੈ, ਉਸ ਨੂੰ ਅਸੀਂ ਨੱਥ ਪਾ ਸਕੀਏ। ਮੈਂ ਤਾਂ ਮਿਊਨਿਸਪਲ ਕਮੇਟੀ ਸੰਗਰੂਰ ਨੂੰ ਇਹ ਗੱਲ ਆਪਣੇ ਵੱਲੋਂ ਰੱਖੀ ਸੀ ਕਿ ਤੁਸੀਂ ਜਿਹੜੀ ਮਰਜ਼ੀ ਸਮਾਜ ਸੇਵੀ ਜਥੇਬੰਦੀ ਨੂੰ ਵੀ ਇਹ ਕੰਮ ਦਿਓ, ਅਸੀਂ ਸਾਰੇ ਸ਼ਹਿਰ ਦੇ ਲੋਕ ਮਿਲ ਕੇ ਮਿਊਨਿਸਪਲ ਕਮੇਟੀ ਦੇ ਕੰਮ ਨੂੰ ਆਪਣੇ ਮੋਢਿਆਂ ਤੇ ਚੱਕਣ ਨੂੰ ਤਿਆਰ ਹੈ। ਤਾਂ ਅਗਰ ਮਿਊਨਿਸਪਲ ਕਮੇਟੀ ਕਰਨ ਵਾਸਤੇ ਔਖੀ ਫੀਲ ਕਰ ਰਹੀ ਹੈ।
ਮੈਂ ਕਾਂਗਰਸ ਪਾਰਟੀ ਦੇ ਵਿੱਚ, ਮੇਰਾ ਬਚਪਨ ਕਾਂਗਰਸ ਪਾਰਟੀ ਸੀ, ਮੈਨੂੰ ਕਾਂਗਰਸ ਪਾਰਟੀ ਵਿੱਚ 30 ਸਾਲ ਸੇਵਾ ਕੀਤੀ। ਕਾਂਗਰਸ ਪਾਰਟੀ ਨੇ ਮੈਨੂੰ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ। ਲੇਕਿਨ ਕੁਝ ਸਮਾਂ ਪਹਿਲਾਂ ਕੁਦਰਤੀ ਮੇਰੀ ਦੋਸਤੀ ਖੰਨਾ ਸਾਹਿਬ ਨਾਲ ਸੀ। ਉਹ ਦੋਸਤੀ ਕਰਕੇ, ਕੋਈ ਬੀਜੇਪੀ ਕਰਕੇ ਨਹੀਂ ਮੈਂ ਗਿਆ, ਕੋਈ ਪਾਰਟੀ ਕਰਕੇ ਨਹੀਂ ਗਿਆ। ਦੋਸਤੀ ਕਰਕੇ ਜਦੋਂ ਕੋਈ ਪਿਆਰ ਹੁੰਦਾ ਹੈ ਤਾਂ ਉਸ ਕਰਕੇ ਮੈਨੂੰ ਉੱਧਰ ਜਾਣਾ ਪੈ ਗਿਆ। ਜਦੋਂ ਦੋਸਤ ਨਾਲ ਦੋਸਤੀ ਨਿਭਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਹਨਾਂ ਦੀ ਜਿਹੜੀ ਪਾਰਟੀ ਹੈ ਬੀਜੇਪੀ, ਉਹਦਾ ਅਸੀਂ ਪਿੰਡਾਂ ਜਾ ਕੇ ਦੇਖਿਆ ਤੇ ਲੋਕਾਂ ਨੇ ਸਾਨੂੰ ਕਿਹਾ ਵੀ ਬੀਜੇਪੀ ਉਹ ਪਾਰਟੀ ਜਿਹੜੀ ਪੰਜਾਬ ਨਾਲ ਧੋਖਾ ਕਰ ਰਹੀ ਹੈ, ਪੰਜਾਬ ਦੇ ਲੋਕਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਹੜੱਪਣ ਦੀ ਗੱਲ ਕਰ ਰਹੀ ਹੈ। ਉਹ ਤੋਂ ਨਫ਼ਰਤ ਪੈਦਾ ਕਰਦੇ ਹੋਏ, ਕਿਉਂਕਿ ਪਿਛਲੇ ਸਮੇਂ ਵੀ ਸ਼੍ਰੀ ਵਿਜੇਂਦਰ ਸਿੰਗਲਾ ਜੀ ਨੇ ਸਾਡੇ ਹਲਕੇ ਵਿੱਚ ਜੋ ਵਿਕਾਸ ਕੀਤਾ, ਉਹਨਾਂ ਨੇ ਮੈਨੂੰ ਵਾਈਸ ਚੇਅਰਮੈਨ ਲਾਇਆ ਮਾਰਕੀਟ ਕਮੇਟੀ ਦਾ, ਤੇ ਉਦੋਂ ਫਿਰ ਮੈਂ ਸਾਰੇ ਸਾਡੇ ਇਲਾਕੇ ਦੀ ਜਿਹੜੀ ਸੇਵਾ ਕੀਤੀ ਸੀ, ਉਹਨਾਂ ਪਤਵੰਤੇ ਸੱਜਣਾਂ ਨੇ ਵੀ ਕਿਹਾ ਵੀ ਆਪਾਂ ਕਾਂਗਰਸ ਪਾਰਟੀ ਦੇ ਨਾਲ ਮਿਲ ਕੇ, ਕਿਉਂਕਿ ਤੁਸੀਂ ਲੰਮਾ ਸਮਾਂ ਕਾਂਗਰਸ 'ਚ ਰਹੇ ਹੋ, ਆਪਾਂ ਕਾਂਗਰਸ ਦੀ ਪਾਰਟੀ ਦੇ ਵਿੱਚ ਸੇਵਾ ਕਰਨੀ ਹੈ। ਤੇ ਮੈਂ ਮਨ ਬਣਾਇਆ, ਮੇਰੇ ਦੋਸਤ ਸਾਰੇ ਜਿੰਨੇ ਵੀ, ਅਮਨ ਝਨੇੜੀ, ਸਤਨਾਮ ਜੀ, ਗੁਲਾਬ ਜੀ, ਸਾਰੇ ਅਸੀਂ ਆਏ ਹਾਂ, ਗੁਰਸੇਵਕ ਜੀ, ਹਰਭਜਨ ਸਿੰਘ ਜੀ ਮੇਰੇ ਪਿੰਡ ਦੇ, ਸਰਦਾਰ ਗੁਰਨੈਲ ਸਿੰਘ ਜੀ ਜੋ ਮੀਤ ਪ੍ਰਧਾਨ ਨੇ, ਭਗਵਾਨ ਸਿੰਘ ਜੀ ਸਾਡੇ ਮੈਂਬਰ ਪੰਚਾਇਤ, ਰਾਜਵੀਰ ਜੀ, ਇਹ ਸਾਰਿਆਂ ਨੇ ਅਸੀਂ ਰਲ ਕੇ ਤਹੱਈਆ ਕੀਤਾ ਹੈ ਕਿ ਅਸੀਂ ਸਿੰਗਲਾ ਸਾਹਿਬ ਜੋ ਵਿਕਾਸ ਦੇ ਮਸੀਹਾ ਨੇ, ਆਉਣ ਵਾਲੇ ਸਮੇਂ ਵਿੱਚ 2027 'ਚ ਸਰਕਾਰ ਕਾਂਗਰਸ ਦੀ ਬਣਾਉਣੀ ਹੈ ਤੇ ਵੱਡੀ ਲੀਡ 'ਚ ਇਹਨਾਂ ਨੂੰ ਜਿਤਾਉਣਾ।